ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਭਰਾਵੋ, ਜਿਵੇਂ ਕਿ ਆਪਾਂ ਜਦੋਂ ਵੀ ਕੋਈ ਨਵੀਂ ਵੀਡੀਓ ਪਾਈਦੀ ਆ, ਕੋਈ ਨਵੇਂ ਵਿਸ਼ੇ ਦੇ ਉੱਪਰ ਹੀ ਗੱਲਬਾਤ ਕਰੀਦੀ ਆ। ਤੇ ਚਲੋ ਕੁਝ ਨੈਗੇਟਿਵ ਕਮੈਂਟ ਵੀ ਆਉਂਦੇ ਆ, ਠੀਕ ਹੈ ਨਾ, ਕਿ ਜਾਂ ਆਪਣੀ ਜਾਣਕਾਰੀ ਸਹੀ ਨਹੀਂ ਹੈਗੀ। ਤੇ ਖੈਰ ਆ ਉਹ ਚੀਜ਼ ਦੀ, ਕਿਉਂਕਿ ਜਿਹੜੇ ਬੰਦੇ ਨੇ ਸਾਡੇ ਵਾਲੇ ਕੰਮ ਕਰਕੇ ਨਹੀਂ ਦੇਖੇ, ਉਹਦੇ ਵਾਸਤੇ ਸਮਝਣਾ ਮੁਸ਼ਕਲ ਜ਼ਰੂਰ ਹੋ ਸਕਦਾ ਆ, ਠੀਕ ਹੈ ਨਾ। ਕਿਉਂਕਿ ਆਪਾਂ ਪ੍ਰੈਕਟੀਕਲ ਕਰੀਦਾ ਜੋ ਭਰਾਵੋ, ਉਹੀ ਸਾਰੇ ਭਰਾਵਾਂ ਨੂੰ ਦੱਸੀਦਾ ਆ। ਤੇ ਜਿਹਨੇ ਪ੍ਰੈਕਟੀਕਲ ਕਰਕੇ ਨਹੀਂ ਦੇਖਿਆ ਤੇ ਉਹਦਾ ਕਿੰਤੂ ਪਰੰਤੂ ਕਰਨਾ ਜ਼ਰੂਰ ਬਣਦਾ, ਠੀਕ ਆ। ਤੇ ਆਪਾਂ ਨੂੰ ਵਧੀਆ ਲੱਗਦਾ ਆ, ਚਲੋ ਕਦੀ ਕਿਤੇ ਸਾਡੀ ਕਹੀ ਗੱਲ ਕੋਈ ਸੁਣਦਾ ਤੇ ਪਿਆ ਆ, ਤੇ ਜਿੱਦਣ ਕਿਤੇ ਉਹਨੂੰ ਇਹ ਚੀਜ਼ ਦੀ ਲੋੜ ਪਈ, ਹੋ ਸਕਦਾ ਉਹ ਕਰਕੇ ਦੇਖੇ ਜਾਂ ਅਣਜਾਣੇ ਵਿੱਚ ਉਹਦੇ ਕੋਲੋਂ ਹੋ ਜਾਵੇ, ਤੇ ਉਹਨੂੰ ਇਹ ਚੀਜ਼ ਦਾ ਪਤਾ ਲੱਗ ਜੂ ਫਲਾਨੇ ਬੰਦੇ ਨੇ ਇਹ ਵਾਲੀ ਗੱਲ ਕਹੀ ਸੀਗੀ ਤੇ ਯਾਰ ਸਹੀ ਸੀ ਉਦੋਂ, ਠੀਕ ਹੈ ਨਾ। ਤੇ ਦੂਸਰਾ ਭਰਾਵੋ, ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਆ ਉਹ ਕਰਨੀ ਆ ਕਿ ਜਿਹੜੇ ਬੱਚੇ ਛੋਟੇ ਰਹਿੰਦੇ ਆ, ਠੀਕ ਆ, ਜਦੋਂ ਬੱਚੇ ਛੋਟੇ ਰਹਿ ਜਾਂਦੇ ਹੁੰਦੇ, ਪੋਟੇ ਆ ਜਿਹੜੇ ਉਹ ਟਾਈਟ ਹੋ ਜਾਂਦੇ ਆ, ਤੇ ਉਸ ਤੋਂ ਬਾਅਦ ਉਹਨਾਂ ਦੇ ਅੰਦਰ ਇਨਫੈਕਸ਼ਨ ਹੋ ਜਾਂਦੀ ਆ ਤੇ ਸਾਈਜ਼ ਵੀ ਨਹੀਂ ਵੱਧਦਾ ਬੱਚਿਆਂ ਦਾ, ਤੇ ਉਹ ਪਿੱਛੋਂ ਬੱਚੇ ਜਿਹੜੇ ਆ ਉਹ ਵਗਣੇ ਵੀ ਸ਼ੁਰੂ ਹੋ ਜਾਂਦੇ ਆ। ਵਗਣ ਦੇ ਕਾਰਨ ਉਹ ਬੱਚੇ ਫਿਰ ਪਿੱਛੋਂ ਗਲਣੇ ਸ਼ੁਰੂ ਹੋ ਜਾਂਦੇ ਆ। ਗਲ ਕੇ ਬੱਚੇ ਤੇ ਉਹ ਇੱਕ ਦੋ ਦਿਨਾਂ ਦੇ ਵਿੱਚ ਜਿਹੜੇ ਬੱਚੇ ਉਹ ਮਰ ਜਾਂਦੇ ਆ, ਠੀਕ ਹੈ। ਤੇ ਆਪਾਂ ਉਹ ਚੀਜ਼ ਦੇ ਉੱਪਰ ਗੱਲਬਾਤ ਕਰਾਂਗੇ, ਉਹ ਬੱਚੇ ਆਪਾਂ ਨੇ ਕਿਵੇਂ ਬਚਾਉਣੇ ਆ ਤੇ ਕਿਵੇਂ ਉਹਨਾਂ ਦਾ ਸਾਈਜ਼ ਵੱਧ ਸਕਦਾ ਆ, ਤੇ ਕਾਰਨ ਦੱਸਾਂਗੇ ਕੀ ਬਣਦਾ ਭਰਾਵੋ, ਠੀਕ ਹੈ। ਤੇ ਜੇਕਰ ਵਧੀਆ ਲੱਗੀ ਜਾਣਕਾਰੀ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਤੇ ਇਹ ਚੀਜ਼ ਕਰਕੇ ਵੀ ਜ਼ਰੂਰ ਦੇਖਿਓ, ਕਰਕੇ ਪਤਾ ਲੱਗਦਾ ਭਰਾਵੋ, ਠੀਕ ਹੈ। ਤੇ ਆਜੋ ਮੈਂ ਤੁਹਾਨੂੰ ਦੱਸਦਾ ਆ ਕਿ ਆਪਣੇ ਤੁਸੀਂ ਦੇਖਿਆ ਹੀ ਆ ਕਬੂਤਰਾਂ ਦੇ ਜਿਵੇਂ ਬੱਚੇ ਪਲੇ ਆ, ਹਨਾ, ਉਹ ਸਾਹਮਣੇ ਵੀ ਚੋਗਾ ਦੇਈ ਜਾਂਦਾ ਕਬੂਤਰ। ਤੇ ਮਸਲਾ ਭਰਾਵੋ ਇਹ ਵਾਲਾ ਆ ਕਿ ਜਿਵੇਂ ਬੱਚੇ ਛੋਟੇ ਰਹਿੰਦੇ ਆ, ਹੁਣ ਆਹ ਦੇਖੋ ਇੱਥੇ ਆਪਣੇ ਧੁੱਪ ਨਹੀਂ ਲੱਗਦੀ। ਆਹ ਜਿਹੜੇ ਬੱਚੇ ਸਾਹਮਣੇ ਪਏ ਆ ਕਬੂਤਰ ਦੇ ਨੇੜੇ, ਆਹ ਦੇਖੋ ਇੱਥੇ ਭਰਾਵੋ ਧੁੱਪ ਨਹੀਂ ਗੀ ਲੱਗਦੀ, ਠੀਕ ਹੈ। ਤੇ ਜੇਕਰ ਭਰਾ ਕਿਸੇ ਦੇ ਬੱਚੇ ਛੋਟੇ ਰਹਿੰਦੇ ਪਏ ਆ ਤੇ ਉਹ ਬੱਚਿਆਂ ਨੂੰ ਹਲਕੀ ਧੁੱਪ ਲਵਾਵੋ, ਸਵੇਰ ਦੇ ਟਾਈਮ ਲਵਾਵੋ, ਠੀਕ ਹੈ।
ਤੇ ਜਾਂ ਫਿਰ ਸ਼ਾਮ ਦੇ ਟਾਈਮ ਲਵਾਵੋ। ਤੇ ਜੇਕਰ ਤੁਹਾਡਾ ਟਾਈਮ ਨਹੀਂ ਗਾ ਤੇ ਤੁਸੀਂ ਚਾਹੁੰਦੇ ਆ ਕਿ ਆਪਾਂ ਦੁਪਹਿਰ ਦੇ ਟਾਈਮ ਜਾਂ ਕੰਮ ਤੋਂ ਆਉਂਦੇ ਆ ਘਰੇ, ਕਿਸੇ ਤਰੀਕੇ ਦੇ ਨਾਲ ਵੀ ਲਾ ਲਵੋ, ਤੇ ਤੁਸੀਂ ਭਰਾਵੋ ਧੁੱਪ ਕਿਵੇਂ ਲਵਾ ਸਕਦੇ ਬੱਚਿਆਂ ਨੂੰ? ਜੇ ਤਿੱਖੀ ਧੁੱਪ ਹੈ ਤੇ ਉਹ ਕਿਸੇ ਪਿੰਜਰੇ 'ਚ ਬੱਚੇ ਨੂੰ ਪਾ ਕੇ ਉੱਪਰ ਸਾਈਡ ਤੇ, ਸੂਰਜ ਵਾਲੀ ਸਾਈਡ ਆਪਾਂ ਨੇ ਮੋਟਾ ਇੱਕ ਕੱਪੜਾ ਦੇ ਦੇਣਾ ਉੱਪਰ, ਠੀਕ ਹੈ। ਉਹਦੇ ਨਾਲ ਜਿਹੜਾ ਆਪਣੇ ਸਿੱਧਾ ਜਿਹੜਾ ਸੇਕ ਪੈਂਦਾ ਆ, ਠੀਕ ਹੈ, ਉਹ ਘੱਟ ਜਾਊਗਾ, ਹਲਕਾ ਸੇਕ ਬੱਚਿਆਂ ਨੂੰ ਲੱਗੂਗਾ, ਠੀਕ ਹੈ। ਤੇ ਜਿਹੜੇ ਬੱਚਿਆਂ ਦੇ ਪਰ ਵੀ ਨਹੀਂ ਆਏ ਹੁੰਦੇ, ਜਿਵੇਂ ਆ ਆ ਬੱਚੇ ਮੈਂ ਰੱਖਦਾ ਆ, ਠੀਕ ਆ, ਧੁੱਪ ਦੇ ਵਿੱਚ ਰੱਖਦਾ ਇਹਨਾਂ ਬੱਚਿਆਂ ਨੂੰ ਮੈਂ। ਤੇ ਇਹ ਕਹਿਣ ਦਾ ਭਾਵ ਹੈ ਕਿ ਜਦੋਂ ਅੰਦਰੋਂ ਬੱਚੇ ਇਹਦਾ ਸਿਸਟਮ ਠੰਡਾ ਪੈ ਜਾਂਦਾ ਨਾ, ਉਦੋਂ ਦਾਣੇ ਨਹੀਂ ਪਚਾਉਂਦੇ, ਠੀਕ ਹੈ। ਤੇ ਕਬੂਤਰ ਆ ਜਿਹੜੇ, ਉਹ ਜਦੋਂ ਉਹਨਾਂ ਨੂੰ ਦਾਣੇ ਦਿੰਦੇ, ਕਿਤੇ ਨਾ ਕਿਤੇ ਕਬੂਤਰ ਉੱਪਰ ਬੈਠਦੇ ਆ, ਉਹਨਾਂ ਦਾ ਵੀ ਸਿਸਟਮ ਜਿਹੜਾ ਉਹ ਠੰਡਾ ਪੈਂਦਾ ਆ, ਠੀਕ ਹੈ। ਜਦੋਂ ਵੀ ਬੱਚੇ ਗਰੋਥ ਕਰਨੋਂ ਘਟਦੇ ਆ, ਤੁਸੀਂ ਦੇਖਿਓ ਤਾਂ ਸਰੀਰ ਠੰਡੇ ਹੋਏ ਹੁੰਦੇ ਆ, ਠੀਕ ਹੈ ਭਰਾਵੋ। ਤੇ ਕਬੂਤਰ ਵੀ ਕਿਤੇ ਨਾ ਕਿਤੇ ਇਹ ਚੀਜ਼ ਦਾ ਸ਼ਿਕਾਰ ਹੋ ਜਾਂਦੇ। ਜਦੋਂ ਕਬੂਤਰ ਦਾਣਾ ਦਿੰਦੇ, ਕਬੂਤਰ ਦੇ ਅੰਦਰ ਵੀ ਦਾਣਾ ਗਲਦਾ ਨਹੀਂਗਾ। ਉਹ ਜਿੱਦਾਂ ਚੁਗਦੇ ਆ ਦਾਣਾ, ਉਹ ਸਿੱਧਾ ਇੱਕ ਬੱਚਿਆਂ ਨੂੰ ਦੇਣਾ ਡਾਇਰੈਕਟ ਸ਼ੁਰੂ ਕਰ ਦਿੰਦੇ ਆ। ਅੱਗੇ ਬੱਚੇ ਵੀ ਉਹ ਦਾਣਾ ਪਚਾਉਂਦੇ ਨਹੀਂ ਹੈਗੇ, ਠੀਕ ਹੈ। ਜਦੋਂ ਦਾਣਾ ਪਚਦਾ ਨਹੀਂ, ਸਖਤ ਦਾਣਾ, ਉਹ ਖੜਾ ਰਹਿੰਦਾ ਆ, ਉਹਦੇ ਨਾਲ ਇਨਫੈਕਸ਼ਨ ਪੈਦਾ ਹੋ ਜਾਂਦੀ ਹੈ, ਕਿਉਂਕਿ ਉਹ ਸਮੈਲ ਮਾਰ ਜਾਂਦਾ ਦਾਣਾ ਅੰਦਰ, ਠੀਕ ਹੈ। ਪਾਣੀ ਪਾਣੀ ਬੱਚੇ ਮਾਰ ਦਿੰਦੇ ਆ, ਦਾਣਾ ਖੜਾ ਰਹਿ ਜਾਂਦਾ। ਤੇ ਉਹਨਾਂ ਕਾਰਨਾਂ ਦੇ ਕਰਕੇ ਫਿਰ ਉਹ ਜਿਹੜੇ ਪੋਟੇ ਉਹ ਸਖਤ ਹੋ ਜਾਂਦੇ ਬੱਚਿਆਂ ਦੇ, ਦਾਣਾ ਤੁਰਦਾ ਨਹੀਂ ਅੱਗੇ, ਪਚਦਾ ਨਹੀਂ। ਤੇ ਬੱਚੇ ਫਿਰ ਪਿੱਛੇ ਦੀ ਸਾਈਡ ਆ ਜਿਹੜੀ ਬੱਚਿਆਂ ਦੀ, ਉੱਥੇ ਇਨਫੈਕਸ਼ਨ ਹੋ ਜਾਂਦੀ ਹੈ ਤੇ ਬੱਚੇ ਜਿਹੜੇ ਉਹ ਗਲਨੇ ਸ਼ੁਰੂ ਹੋ ਜਾਂਦੇ ਆ। ਇਕੱਲਾ ਪਾਣੀ ਜਿਹਾ, ਲੀਕਵਿਡ ਜਿਹਾ, ਚਿੱਟਾ ਜਿਹਾ ਉਹ ਮਾਰਦੇ ਰਹਿੰਦੇ ਆ, ਜਿੱਦਾਂ ਵੀ ਆਪਾਂ ਚਰਬੀ ਦੀ ਗੱਲ ਕਰ ਲਈਏ, ਕੁਛ ਇਹੋ ਜਿਹਾ, ਠੀਕ ਹੈ। ਤੇ ਉਹ ਫਿਰ ਬੱਚੇ ਭਰਾਵੋ ਦੋ ਚਾਰ ਦਿਨ ਦੇ ਵਿੱਚ, ਜਿਵੇਂ ਮੈਂ ਦੱਸਿਆ ਕਿ ਉਹ ਬੱਚੇ ਮਰ ਜਾਂਦੇ ਆ, ਠੀਕ ਹੈ। ਤੇ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਬੱਚਿਆਂ ਨੂੰ ਧੁੱਪ ਲਵਾਵੋ। ਜਿਵੇਂ ਕਿ ਆਹ ਬੱਚਿਆਂ ਦੇ ਪਰ ਨਹੀਂ ਆਏ, ਇਹਨਾਂ ਨੂੰ ਵੀ ਆਪਾਂ ਧੁੱਪ ਲਵਾਉਣੀ ਹੈ, ਤੇ ਪਰ ਆਪਾਂ ਕਿਵੇਂ ਲਵਾ ਸਕਦੇ ਆ? ਉਹ ਜਿਵੇਂ ਮੈਂ ਤੁਹਾਨੂੰ ਆਈਡੀਆ ਦੱਸਿਆ ਆ। ਜੇਕਰ ਤੁਸੀਂ ਦੇਖਿਆ ਹੋਊਗਾ ਕਿ ਆਪਣੇ ਵਿਆਹਾਂ ਦੇ ਵਿੱਚ ਜੇਕਰ ਮੂਵੀ ਬਣਦੀ ਹੈ ਤੇ ਉਹ ਲਾਈਟ ਦੇ ਅੱਗੇ ਇੱਕ ਛਤਰੀ ਚਿੱਟੀ ਲਗਾਈ ਜਾਂਦੀ ਹੈ ਕਿ ਲਾਈਟ ਜਿਹੜੀ ਉਹ ਖਿੱਲਰ ਕੇ ਪਵੇ, ਸਿੱਧੀ ਡਾਇਰੈਕਟ ਨਾ ਪਵੇ, ਠੀਕ ਹੈ ਨਾ। ਉਸੇ ਤਰੀਕੇ ਨਾਲ ਹੀ ਤੁਹਾਨੂੰ ਦੱਸਿਆ ਆ ਕਿ ਤੁਸੀਂ ਸਿਰਫ ਪਿੰਜਰੇ ਦੇ ਅੱਗੇ ਕੱਪੜਾ ਲਗਾ ਦੇਣਾ ਆ ਥੋੜ੍ਹਾ ਮੋਟਾ, ਠੀਕ ਹੈ। ਤੇ ਜਿਹੜਾ ਸੇਕ ਬੱਚਿਆਂ ਨੂੰ ਪਵੇ, ਹਲਕਾ ਸੇਕ ਪਵੇ, ਸਿੱਧੀ ਡਾਇਰੈਕਟ ਧੁੱਪ ਨਾ ਪਵੇ ਕਿ ਜਿਹੜਾ ਇਹਦਾ ਸਰੀਰ ਸਾੜੇ, ਠੀਕ ਹੈ ਭਰਾਵੋ। ਤੇ ਸਵੇਰ ਦੇ ਟਾਈਮ ਵੀ ਤੁਸੀਂ ਛੋਟੇ ਬੱਚਿਆਂ ਨਾਲ ਇਦਾਂ ਹੀ ਕਰਨਾ ਆ। ਛੋਟੇ ਬੱਚਿਆਂ ਨੂੰ ਸਿੱਧੀ ਡਾਇਰੈਕਟ ਧੁੱਪ ਲਵਾਉਣੀ ਨਹੀਂ ਗੀ, ਸਵੇਰੇ ਨਾ ਸ਼ਾਮ, ਜਿਹਨਾਂ ਦੇ ਪਰ ਨਹੀਂ ਆਏ, ਠੀਕ ਹੈ। ਤੇ ਉਹਨਾਂ ਨੇ ਇਹ ਵਾਲਾ ਕੰਮ ਬਿਲਕੁਲ ਨਹੀਂ ਕਰਨਾ ਭਰਾਵੋ। ਤੇ ਜਿਨ੍ਹਾਂ ਦੇ ਪਰ ਆ ਗਏ ਆ, ਉਹਨਾਂ ਤੁਸੀਂ ਹਲਕੀ ਧੁੱਪ ਵੈਸੇ ਹੀ ਬਿਨਾਂ ਕੱਪੜੇ ਤੋਂ ਲਵਾ ਲਵਾ ਸਕਦੇ ਸਵੇਰੇ ਸ਼ਾਮ, ਠੀਕ ਹੈ। ਤੇ ਦੂਸਰਾ, ਕਬੂਤਰ ਜਿਹਨਾਂ ਦੇ ਬੱਚਿਆਂ ਦੇ ਪਰ ਖਾਂਦੇ ਆ, ਅੱਜ ਤੱਕ ਨਹੀਂ ਭਰਾਵੋ ਆਪਣੇ ਕਬੂਤਰਾਂ ਨੇ ਪਰ ਖਾਧੇ, ਇੱਕ ਪਰ ਨਹੀਂ ਖਾਧਾ ਅੱਜ ਤੱਕ ਕਬੂਤਰਾਂ ਨੇ, ਠੀਕ ਹੈ। ਤੇ ਕਾਫੀ ਭਰਾਵਾਂ ਦੇ ਸੁਣਨ ਵਿੱਚ ਆਇਆ ਕਿ ਕਬੂਤਰ ਪਰ ਖਾ ਗਏ ਬੱਚਿਆਂ ਦੇ, ਸਹੀ ਆ। ਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਦੱਸੀਆਂ ਜਾਂਦੀਆਂ ਕਿ ਚਲੋ ਕੈਲਸ਼ੀਅਮ ਦੀ ਘਾਟ ਹੋ ਜਾਂਦੀ, ਚਲੋ ਕਿਸੇ ਤਰ੍ਹਾਂ ਦੀ ਵੀ ਆਪਾਂ ਲਾ ਲੈਂਦੇ ਹਾਂ। ਉਹਦੇ ਵਾਸਤੇ ਭਰਾਵੋ ਕਬੂਤਰਾਂ ਨੂੰ ਮਿੱਟੀ ਜ਼ਰੂਰੀ ਆ, ਠੀਕ ਹੈ। ਆ ਤੁਹਾਡੇ ਸਾਹਮਣੇ ਕਬੂਤਰ ਬਾਹਰ ਘੁੰਮਦੇ ਪਏ ਆਪਣੇ, ਠੀਕ ਹੈ, ਤੇ ਮਿੱਟੀ ਖਾਂਦੇ ਆ, ਸਹੀ ਆ। ਹੁਣ ਬੱਚੇ ਕਿਉਂ ਨਹੀਂ ਪਲਦੇ? ਕਿ ਭਰਾ ਕਹਿੰਦੇ ਆ ਕਿ ਸਾਡੇ ਬੱਚੇ ਨਹੀਂ ਪਲੇ, ਕਬੂਤਰਾਂ ਦੇ ਬੱਚੇ ਨਹੀਂ ਪਲੇ, ਆਪਾਂ ਮਿਹਨਤ ਵੀ ਕੀਤੀ, ਫਲਾਣ ਵੀ ਕੀਤਾ, ਆਹ ਵੀ ਕੀਤਾ, ਉਹ ਵੀ ਕੀਤਾ। ਬੱਚੇ ਭਰਾਵੋ ਇਸ ਤਰ੍ਹਾਂ ਨਹੀਂ ਪਲਦੇ, ਠੀਕ ਹੈ। ਜਿੱਦਾਂ ਮੈਨੂੰ ਪਤਾ ਕਿਹੜੇ ਤਰੀਕੇ ਨਾਲ ਬਹੁਤੇ ਭਰਾ ਜਿਹੜੇ ਨਵੇਂ ਆਪਣੇ ਉਹ ਬੱਚੇ ਪਲਵਾਉਂਦੇ ਆ ਤੇ ਬੱਚੇ ਨਹੀਂ ਪਲਦੇ। ਉਹਦਾ ਕਾਰਨ ਕੀ ਬਣਦਾ? ਉਹਦਾ ਕਾਰਨ ਭਰਾਵੋ ਕਿ ਜਿਵੇਂ ਸਵੇਰੇ ਤੁਸੀਂ ਕਬੂਤਰ ਖੋਲ੍ਹੇ, ਉਹਨਾਂ ਨੂੰ ਤੁਸੀਂ ਦਾਣਾ ਪਾਇਆ, ਉਹਨਾਂ ਨੇ ਬੱਚਿਆਂ ਨੂੰ ਦਾਣਾ ਦਿੱਤਾ ਤੇ ਤੁਸੀਂ ਬੰਦ ਕਰ ਦਿੱਤੇ। ਇਸ ਤੋਂ ਇਲਾਵਾ ਇਹ ਵੀ ਚੀਜ਼ ਕਰਦੇ ਆ ਭਰਾ ਕਿ ਉਹਨਾਂ ਨੇ ਬੱਚਿਆਂ ਨੂੰ ਦਾਣਾ ਦਿੱਤਾ ਤੇ ਕਬੂਤਰਾਂ ਨੂੰ ਇੱਕ ਵਾਰੀ ਫੇਰ ਪਾ ਦਿੱਤਾ ਤੇ ਕਬੂਤਰ ਬੰਦ ਕਰ ਦਿੱਤੇ, ਠੀਕ ਹੈ ਨਾ, ਕਿ ਉਹ ਦਾਣਾ ਉਹਨਾਂ ਨੇ ਬੱਚਿਆਂ ਨੂੰ ਦੇ ਦਿੱਤਾ ਤੇ ਜਿਹੜਾ ਹੁਣ ਦੁਬਾਰਾ ਪਾਇਆ ਉਹ ਕਬੂਤਰ ਆਪਣੇ ਵਾਸਤੇ ਰੱਖ ਲੈਣਗੇ, ਠੀਕ ਹੈ। ਤੇ ਆਪਾਂ ਆਹ ਚੀਜ਼ ਨੂੰ ਸੋਚ ਲੈਂਦੇ ਹਾਂ। ਮੈਂ ਜਦੋਂ ਭਰਾਵੋ ਇੱਕ ਟਾਈਮ ਕਬੂਤਰ ਖੋਲ੍ਹਦਾ ਨਾ ਤੇ ਘੱਟੋ ਘੱਟ ਛੇ ਸੱਤ ਵਾਰੀ ਦਾਣਾ ਪਾਉਂਦਾ ਕਬੂਤਰਾਂ ਨੂੰ ਇੱਕ ਟਾਈਮ ਦੇ ਵਿੱਚ, ਤੇ ਤਿੰਨ ਟਾਈਮ ਖੋਲ੍ਹਦਾ ਆ ਮੈਂ, ਠੀਕ ਹੈ। ਤਿੰਨ ਟਾਈਮ ਬੱਚਿਆਂ ਵਾਲੇ ਕਬੂਤਰ ਮੈਂ ਬਾਹਰ ਛੱਡਦਾ ਆ ਤੇ ਛੇ ਸੱਤ ਵਾਰੀ ਇੱਕ ਟਾਈਮ ਦਾਣਾ ਪਾਉਂਦਾ ਆ ਮੈਂ, ਸਹੀ ਆ। ਉਹ ਮੈਂ ਕਿਹੜੇ ਤਰੀਕੇ ਨਾਲ ਪਾਉਂਦਾ, ਉਹ ਸਾਰੇ ਭਰਾਵਾਂ ਨੂੰ ਮੈਂ ਦੱਸ ਦਿੰਦਾ ਆ, ਠੀਕ ਹੈ। ਤੁਹਾਡੇ ਕੰਮ ਆਉਣਗੀਆਂ ਭਰਾਵੋ ਗੱਲਾਂ, ਠੀਕ ਹੈ ਜੀ। ਕਿ ਦਾਣਾ ਪਾਉਣ ਦਾ ਇਹੀ ਤਰੀਕਾ ਆ ਕਿ ਜਿਵੇਂ ਤੁਸੀਂ ਸਵੇਰੇ ਕਬੂਤਰ ਛੱਡੇ, ਸਵੇਰੇ ਜਿਹੜੇ ਕਬੂਤਰ ਉਹ ਕਣਕ ਘੱਟ ਖਾਂਦੇ ਆ, ਠੀਕ ਹੈ। ਸਵੇਰੇ ਉਹਨਾਂ ਦੀ ਮਨਪਸੰਦ ਦਾ ਦਾਣਾ ਪਾਓ ਕਬੂਤਰਾਂ ਨੂੰ, ਸਰ੍ਹੋਂ ਪਾ ਲਵੋ, ਤਾਰਾ ਮੀਰਾ ਪਾ ਲਵੋ, ਠੀਕ ਹੈ। ਤੇ ਉਸ ਤੋਂ ਇਲਾਵਾ ਜਿਹੜੀ ਤੁਸੀਂ ਦਾਲਾਂ ਪਾਉਂਦੇ ਆ, ਮੂੰਗੀ ਦੀ ਦਾਲ ਪਾ ਲਵੋ। ਮੂੰਗੀ ਦੀ ਦਾਲ ਤੇ ਇਸ ਤਰੀਕੇ ਨਾਲ ਪਾਉਣੀ ਹੈ ਕਿ ਬੱਚੇ ਜਿਹੜੇ ਤੁਹਾਡੇ ਉਹਦਾ ਇਮਿਊਨਿਟੀ ਸਿਸਟਮ ਉਹ ਠੰਡਾ ਨਾ ਪੈ ਜਾਵੇ, ਠੀਕ ਹੈ, ਪਾਚਨ ਕਿਰਿਆ ਉਹਦੀ ਠੰਡੀ ਨਾ ਹੋ ਜਾਵੇ, ਤੇ ਫਿਰ ਉਹ ਬੱਚਿਆਂ ਦਾ ਸਾਈਜ਼ ਨਹੀਂ ਵਧੂਗਾ ਮੂੰਗੀ ਦੇ ਨਾਲ। ਉਹ ਰੋਜ਼ ਹੀ ਡਿਸਾਈਡ ਕਰਕੇ ਦਾਣੇ ਪਾਉਣੇ ਪੈਣੇ ਆ ਕਿ ਅੱਜ ਤੁਸੀਂ ਮੂੰਗੀ ਪਾਉਣੀ ਆ ਕਿ ਜਾਂ ਨਹੀਂ ਪਾਉਣੀ, ਉਹ ਆਪਣੇ ਹਿਸਾਬ ਦੇ ਨਾਲ, ਠੀਕ ਹੈ। ਤੇ ਤੁਸੀਂ ਸਾਬਤ ਮਸਰ ਵੀ ਪਾ ਸਕਦੇ ਆ ਤੇ ਉਸ ਤੋਂ ਇਲਾਵਾ ਛੋਲੇ ਵੀ ਪਾ ਸਕਦੇ ਆ, ਠੀਕ ਹੈ, ਛੋਲੇ ਵੀ ਪਾ ਸਕਦੇ ਆ। ਤੇ ਉਸ ਤੋਂ ਇਲਾਵਾ ਤੁਸੀਂ ਰੋਟੀ ਪਾਉਣੀ ਆ ਕਬੂਤਰਾਂ ਨੂੰ, ਉਹ ਤੁਸੀਂ ਰੱਜ ਕੇ ਪਾ ਦੇਣੀ ਆ, ਠੀਕ ਹੈ। ਜਦੋਂ ਕਬੂਤਰਾਂ ਨੇ ਖਾ ਲਿਆ ਸਾਰਾ ਕੁਛ ਤੇ ਜਦੋਂ ਉਹਨਾਂ ਬੱਚਿਆਂ ਨੂੰ ਦੇ ਦਿੱਤਾ, ਉਸ ਤੋਂ ਬਾਅਦ ਤੁਸੀਂ ਹਲਕੀ ਜਿਹੀ ਕਣਕ ਦੇਣੀ ਇਹਨਾਂ ਨੂੰ ਤੇ ਇੰਨੀ ਕੁ ਖਾ ਲੈਣਗੇ ਬਾਅਦ ਵਿੱਚ, ਠੀਕ ਹੈ। ਫਿਰ ਜਦੋਂ ਉਹ ਖਾ ਕੇ ਆਪਣੀ ਮਿੱਟੀ ਮੁੱਟੀ ਖਾਣਗੇ, ਥੋੜ੍ਹੇ ਕੁ ਟਾਈਮ ਦੇ ਬਾਅਦ ਜਦੋਂ ਉਹ ਉੱਧਰੋਂ ਵਿਹਲੇ ਹੋ ਗਏ ਮਿੱਟੀ ਖਾ ਕੇ, ਉਹਨਾਂ ਨੂੰ ਫੇਰ ਕਣਕ ਪਾ ਦਿਓ, ਠੀਕ ਹੈ। ਉਹ ਫੇਰ ਕਣਕ ਖਾ ਜਾਣਗੇ, ਫੇਰ ਉਹ ਮਿੱਟੀ ਮੁੱਟੀ ਖਾਣਗੇ, ਫੇਰ ਤਸੱਲੀ ਬਖਸ਼ ਹੋ ਕੇ, ਕਿਉਂਕਿ ਜਦੋਂ ਬੱਚਿਆਂ ਨੂੰ ਦਾਣੇ ਦਿੰਦੇ ਆ ਕਬੂਤਰ, ਉਦੋਂ ਅੰਦਰੋਂ ਖਿੱਚੇ ਜਾਂਦੇ ਆ, ਠੀਕ ਹੈ। ਫੇਰ ਕਬੂਤਰ ਕੁਝ ਸਮਾਂ ਲੈਂਦੇ ਆ, ਕੁਝ ਸਮਾਂ ਲੈਂਦੇ ਆ ਆਪਣੇ ਆਪ ਨੂੰ ਸੈੱਟ ਕਰਨ ਵਾਸਤੇ ਘੁੰਮ ਫਿਰ ਕੇ। ਉਸ ਤੋਂ ਬਾਅਦ ਉਹ ਫੇਰ ਆਉਂਦੇ ਆ ਖਾਣ ਵਾਸਤੇ, ਉਹਨਾਂ ਨੂੰ ਫੇਰ ਦਾਣਾ ਪਾ ਦਿਓ, ਫੇਰ ਕਣਕ ਪਾ ਦਿਓ। ਇਸੇ ਤਰੀਕੇ ਨਾਲ ਹੀ ਦੁਪਹਿਰ ਨੂੰ ਕਰੋ, ਠੀਕ ਹੈ। ਇਸੇ ਤਰੀਕੇ ਨਾਲ ਦੁਪਹਿਰ ਨੂੰ ਕਰੋ, ਕਿਉਂਕਿ ਥੋੜ੍ਹਾ ਸਮਾਂ ਦੇਣਾ ਪੈਣਾ ਕਬੂਤਰਾਂ ਨੂੰ ਬੱਚੇ ਪਲਵਾਉਣ ਵਾਸਤੇ। ਫਿਰ ਸ਼ਾਮਾਂ ਨੂੰ ਤੁਸੀਂ ਸ਼ਾਮਾਂ ਨੂੰ ਬਸ ਇਕੱਲੀ ਕਣਕ ਹੀ ਪਾਉਣੀ ਆ ਅਤੇ ਉਹ ਰੱਜ ਕੇ ਖਾਣਗੇ ਕਬੂਤਰ, ਠੀਕ ਹੈ। ਪਹਿਲਾਂ ਰੱਜ ਕੇ ਕਣਕ ਪਾ ਦਿਓ, ਉਹ ਬੱਚਿਆਂ ਨੂੰ ਦੇਣਗੇ, ਫੇਰ ਬਾਹਰ ਆਉਣਗੇ, ਘੁੰਮਣ ਫਿਰਨਗੇ, ਉਹ ਫੇਰ ਕਣਕ ਮੰਗਣਗੇ, ਫੇਰ ਪਾਵੋ, ਅਤੇ ਉਸ ਤੋਂ ਬਾਅਦ ਫੇਰ ਮੰਗਣਗੇ, ਫੇਰ ਪਾਵੋ, ਠੀਕ ਹੈ। ਜਦੋਂ ਕਿ ਉਹਨਾਂ ਨੇ ਪਤਾ ਆ ਤੁਹਾਨੂੰ ਕਿ ਆਪਾਂ ਚਾਰ ਪੰਜ ਵਾਰੀ ਕਣਕ ਪਾਤੀ ਆ, ਕਬੂਤਰ ਖਾ ਗਏ ਆ, ਹੁਣ ਮੂੰਹ ਮੋੜਦੇ ਪਏ ਆ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਬਾਜਰਾ ਪਾ ਦੇਣਾ, ਸਹੀ ਆ। ਬਾਜਰਾ ਪਾ ਦੇਣਾ, ਬਾਜਰੇ ਨੂੰ ਉਹਨਾਂ ਨੂੰ ਭੱਜ ਕੇ ਪੈਣਾ, ਸਹੀ ਆ। ਉਹ ਰੱਜ ਕੇ ਬਾਜਰਾ ਵੀ ਖਾ ਲੈਣਗੇ ਅਤੇ ਉਸ ਤੋਂ ਬਾਅਦ ਹਨੇਰਾ ਹੋਣ ਤੋਂ ਬਾਅਦ ਤੁਸੀਂ ਕਬੂਤਰ ਬੰਦ ਕਰ ਦੇਣੇ ਆ, ਤਾਂ ਉਹ ਆਪੇ ਬੱਚਿਆਂ ਨੂੰ ਜਿੰਨਾ ਦਾਣਾ ਦੇਣਾ ਹੋਊਗਾ ਦਿਨ ਦਾ ਦਿੰਦੇ ਆਉਂਦੇ ਪਏ ਆ, ਅਤੇ ਵਧੀਆ ਤਰੀਕੇ ਨਾਲ ਭਰਾਵੋ ਬੱਚੇ ਪਲਦੇ ਆ, ਸਹੀ ਆ। ਇਹੀ ਤਰੀਕਾ ਅਪਣਾਉਣਾ, ਇਹ ਨਹੀਂ ਗਾ ਕਿ ਆਪਾਂ ਨੇ ਦੋ ਟਾਈਮ ਖੋਲ੍ਹਦੇ ਹਾਂ ਕਬੂਤਰਾਂ ਨੂੰ ਅਤੇ ਆਪਾਂ ਜੀ ਸਾਡੇ ਬੱਚੇ ਪਲ ਜਾਣਗੇ। ਇੱਦਾਂ ਬੱਚੇ ਨਹੀਂ ਪਲਦੇ ਭਰਾਵੋ, ਠੀਕ ਆ। ਬੱਚੇ ਇੱਕ ਵਾਰ ਖੋਲ੍ਹੇ ਦੇ ਵਿੱਚ ਪੰਜ ਸੱਤ ਵਾਰੀ ਦਾਣਾ ਪਾਉਣਾ ਪੈਂਦਾ ਕਬੂਤਰਾਂ ਨੂੰ, ਠੀਕ ਹੈ। ਫੇਰ ਜਾ ਕੇ ਬੱਚੇ ਪਲਦੇ ਆ ਅਤੇ ਟਾਈਮ ਲੱਗਦਾ ਆ, ਸਹੀ ਆ ਭਰਾਵੋ। ਅਤੇ ਭਾਵੇਂ ਤੁਸੀਂ ਕਰਕੇ ਦੇਖ ਲਓ, ਪ੍ਰੈਕਟੀਕਲ ਕਰਕੇ ਦੇਖਿਓ, ਤੁਹਾਨੂੰ ਫੇਰ ਪਤਾ ਲੱਗੂਗਾ, ਕਿਉਂਕਿ ਆਪਣੇ ਕੋਲ ਜਿੰਨੇ ਵੀ ਬੱਚੇ ਪਲਦੇ ਪਏ ਇਸੇ ਤਰੀਕੇ ਨਾਲ ਹੀ ਮੈਂ ਹਰ ਸਾਲ ਪਲਵਾਉਂਦਾ, ਆਪਣੇ ਕੋਲ ਕਦੀ ਭੁੱਖਾ ਬੱਚਾ ਨਹੀਂ ਕੋਈ ਵੀ ਮਰਿਆ, ਠੀਕ ਆ। ਨਾ ਫੋੜਾ ਹੁੰਦਾ, ਨਾ ਫਿੰਸੀ ਹੁੰਦੀ। ਇਸ ਚੀਜ਼ 'ਤੇ ਵੀ ਕੁਝ ਭਰਾਵਾਂ ਨੇ ਕਿਹਾ ਸੀਗਾ ਕਿ ਨਹੀਂ, ਇਹ ਜਾਣਕਾਰੀ ਸਹੀ ਨਹੀਂ ਹੈਗੀ ਕਿ ਬੱਚਿਆਂ ਦੇ ਫੋੜੇ ਫਿੰਸੀਆਂ ਹੁੰਦੇ ਆ। ਮੈਂ ਨਾਲ ਇਹ ਵੀ ਜ਼ਰੂਰ ਦੱਸਿਆ ਸੀਗਾ ਕਿ ਕਾਰਨ ਹੋਰ ਵੀ ਬਹੁਤ ਜ਼ਿਆਦਾ ਆ, ਠੀਕ ਹੈ ਨਾ, ਕਾਰਨ ਹੋਰ ਵੀ ਬੜੇ ਆ, ਪਰ ਮੈਂ ਮੋਟਾ ਇੱਕ ਕਾਰਨ ਦੱਸਿਆ ਸੀਗਾ ਕਿ ਇਸ ਕਾਰਨ ਵੀ ਬੱਚਿਆਂ ਦੇ ਫੋੜੇ ਹੁੰਦੇ ਆ, ਠੀਕ ਆ। ਅਤੇ ਆਪਾਂ ਭਰਾਵੋ ਇਹ ਸਾਰੀਆਂ ਚੀਜ਼ਾਂ ਕਰਕੇ ਦੇਖੀਆਂ, ਨਾ ਸਾਡੇ ਬੱਚਿਆਂ ਦੇ ਫੋੜੇ ਹੁੰਦੇ ਆ, ਨਾ ਫਿੰਸੀਆਂ ਹੁੰਦੀਆਂ ਆ, ਅਤੇ ਨਾ ਹੀ ਆਪਣੇ ਬੱਚੇ ਮਾੜੇ ਪਲਦੇ ਆ ਕਬੂਤਰਾਂ ਦੇ, ਠੀਕ ਆ। ਹੁਣ ਇੱਕ ਗੱਲ ਹੋਰ ਆ ਕਿ ਜਿਵੇਂ ਭਰਾ ਕਹਿੰਦੇ ਸੀਗੇ ਕਿ ਤੀਸਰੀ ਝੋਲ ਦੇ ਜਿਹੜੇ ਬੱਚੇ ਆ ਉਹ ਪਹਿਲੇ ਬੱਚਿਆਂ ਵਾਂਗ ਨਹੀਂ ਉੱਡੇ, ਕਿ ਜਿਵੇਂ ਕਿ ਆਪਣੀ ਪਹਿਲੀ ਝੋਲ ਦੇ ਬੱਚੇ ਸੀ ਉਹ ਪਹਿਲੀ ਉਡਾਰ ਦੇ ਵਿੱਚ ਹੀ ਛੇ ਛੇ ਸੱਤ ਘੰਟੇ ਲਗਾ ਗਏ, ਅਤੇ ਦੂਸਰੇ ਬੱਚਿਆਂ ਵਿੱਚੋਂ ਵੀ ਇੱਕ ਬੱਚਾ ਪਹਿਲੀ ਉਡਾਰ ਵਿੱਚ ਛੇ ਸੱਤ ਘੰਟੇ ਲਗਾ ਗਿਆ, ਅਤੇ ਤੀਸਰੀ ਜਿਹੜੀ ਝੋਲ ਸੀਗੀ ਉਹਦੇ ਵਿੱਚੋਂ ਬੱਚੇ ਆ ਜਿਹੜੇ ਉਹ ਅੱਧਾ ਪੌਣਾ ਘੰਟਾ ਬੈ ਉੱਡ ਕੇ ਬੈਠ ਜਾਂਦੇ ਆ, ਉਹ ਪਹਿਲਾਂ ਵਾਂਗ ਨਹੀਂ ਉੱਡੇ। ਇੱਥੇ ਭਰਾਵੋ ਇੱਕ ਕਾਰਨ ਬਣਦਾ। ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਵਾਲੇ ਬੱਚੇ ਮਾੜੇ ਆ। ਮੈਂ ਕਹਿੰਦਾ ਇਹੋ ਜਿਹੇ ਬੱਚੇ ਬਹੁਤ ਚੰਗੇ ਹੁੰਦੇ ਆ, ਠੀਕ ਹੈ, ਜਿਹੜੇ ਹੌਲੀ ਹੌਲੀ ਸਟਾਰਟਿੰਗ ਕਰਦੇ ਆ ਉੱਡਣ ਦੀ, ਵਧੀਆ ਛਤਰੀਆਂ ਦੇ ਪੱਕੇ ਹੋ ਜਾਂਦੇ। ਜਿਹੜਾ ਬੱਚਾ ਪਹਿਲੇ ਦਿਨ ਹੀ ਛੇ ਸੱਤ ਘੰਟੇ ਲਾਉਂਦਾ, ਉਹਦੇ ਖਰਾਬ ਹੋਣ ਦੇ ਚਾਂਸ ਵੱਧ ਜਾਂਦੇ ਆ, ਜਾਂ ਭੱਜਣ ਦੇ ਚਾਂਸ ਵੱਧ ਜਾਂਦੇ ਆ, ਜਾਂ ਬਹਿਰੀ ਦੇ ਹੱਥ ਆਉਣ ਦੇ ਚਾਂਸ ਬਣ ਜਾਂਦੇ ਉਹਦੇ, ਠੀਕ ਹੈ ਨਾ? ਤੇ ਜਿਹੜਾ ਬੱਚਾ ਹੌਲੀ ਹੌਲੀ ਕਰਕੇ ਸਟਾਰਟ ਹੁੰਦਾ ਆ, ਅੱਧਾ ਘੰਟਾ, ਪੌਣਾ ਘੰਟਾ, ਠੀਕ ਆ, ਫਿਰ ਘੰਟਾ, ਸਵਾ ਘੰਟਾ, ਇਸ ਤਰੀਕੇ ਦੇ ਨਾਲ, ਤੇ ਉਹ ਵਾਲੇ ਬੱਚੇ ਵਧੀਆ ਤਰੀਕੇ ਨਾਲ ਗਿੱਝ ਜਾਂਦੇ ਆ। ਤੇ ਹੁਣ ਉਹ ਬੱਚਿਆਂ ਦੀ ਆਪਾਂ ਗੱਲ ਕਰੀਏ ਕਿ ਬੱਚੇ ਘੱਟ ਉਡਾਣ ਕਿਉਂ ਦਿੰਦੇ ਆ, ਕਿ ਜਦੋਂ ਭਰਾਵੋ ਪਹਿਲੇ ਬੱਚੇ ਪਾਲਦੇ ਆ ਕਬੂਤਰ, ਠੀਕ ਆ, ਉਹ ਵਧੀਆ ਤਰੀਕੇ ਨਾਲ ਪਾਲਦੇ ਆ, ਪ੍ਰੋਪਰ ਪਾਣੀ ਧਾਣੀ ਦਾਣਾ ਵਧੀਆ ਦਿੰਦੇ ਆ। ਦੂਸਰੀ ਝੋਲ ਵਿੱਚ ਵੀ ਕਿਤੇ ਨਾ ਕਿਤੇ ਵਧੀਆ ਤਰੀਕੇ ਨਾਲ ਪਾਲ ਲੈਂਦੇ ਆ ਕਬੂਤਰ, ਲਗਾਤਾਰ ਦੀ ਗੱਲ ਕਰਦਾ ਆ। ਜਦੋਂ ਤੀਸਰੀ ਵਾਰੀ ਆਉਂਦੀ ਆ, ਉਦੋਂ ਆਪਾਂ ਜਦੋਂ ਕਬੂਤਰਾਂ ਨੂੰ ਬੱਚੇ ਜਦੋਂ ਕਬੂਤਰ ਕੱਢ ਲੈਂਦੇ ਆ ਤੇ ਕਬੂਤਰਾਂ ਕੋਲ ਪੂਰਾ ਪ੍ਰੈਸ਼ਰ ਨਹੀਂ ਵੱਜਦਾ ਦਾਣੇ ਦਾ, ਠੀਕ ਹੈ। ਉਦੋਂ ਜਿਹੜੇ ਕਬੂਤਰ ਆ, ਉਹ ਪਾਣੀ ਦੀ ਮਾਤਰਾ ਜਿਹੜੀ ਬੱਚਿਆਂ ਨੂੰ ਵੱਧ ਦਿੰਦੇ ਆ, ਸਹੀ ਆ, ਲਗਾਤਾਰ ਬੱਚੇ ਪਲਣ ਨਾਲ। ਉਹ ਜਦੋਂ ਪਾਣੀ ਦੀ ਮਾਤਰਾ ਵੱਧ ਦਿੰਦੇ ਆ ਤੇ ਉਹ ਬੱਚੇ ਥੋੜ੍ਹੇ ਜਿਹੇ ਕੱਚੇ ਹੁੰਦੇ ਆ, ਸਹੀ ਆ, ਉਹਨਾਂ ਦੇ ਪ੍ਰੋਪਰ ਮਸਲ ਨਹੀਂ ਬਣੇ ਹੁੰਦੇ। ਉਹ ਜਦੋਂ ਆਪਾਂ ਬੱਚੇ ਕੱਢਦੇ ਆ, ਫਿਰ ਹੌਲੀ ਹੌਲੀ ਉੱਡ ਕੇ ਆਪਣੇ ਮਸਲ ਬਣਾਉਂਦੇ ਆ, ਸਹੀ ਆ। ਤੇ ਉਹ ਹੌਲੀ ਹੌਲੀ ਆਪਣਾ, ਜਿਵੇਂ ਆਪਾਂ ਪਹਿਲਾਂ ਦਸ ਡਾਰਾਂ ਸੁੱਕੀਆਂ ਕਰਵਾਉਂਦੇ ਆ ਕਬੂਤਰਾਂ ਦੀਆਂ, ਕਿ ਉਹ ਜਿਹੜੀ ਆਪਣੀ ਚਰਬੀ ਹੈ ਜਿਹੜੀ ਵੱਧ ਉਹ ਖੋਰੇ, ਠੀਕ ਆ, ਆਪਣਾ ਪਾਣੀ ਬਿਲਕੁਲ ਸੁਕਾਵੇ, ਉਸ ਤੋਂ ਬਾਅਦ ਆਪਾਂ ਪਾਣੀਆਂ ਤੇ ਕਰਦੇ ਆ। ਉਹੀ ਤਰੀਕਾ ਆ ਕਿ ਜਿਵੇਂ ਕਿ ਬੱਚੇ ਦੇ ਅੰਦਰ ਪਾਣੀ ਦੀ ਮਾਤਰਾ ਵੱਧ ਹੁੰਦੀ ਉਹ ਵਾਲਿਆਂ ਦੇ, ਤੇ ਫਿਰ ਆਪਾਂ ਨੂੰ ਉਡਾ ਉਡਾ ਕੇ ਉਸੇ ਤਰੀਕੇ ਨਾਲ ਹੀ ਉਹਨਾਂ ਨੂੰ ਸੈੱਟ ਕਰਨਾ ਪੈਂਦਾ ਆ। ਆਹ ਕਾਰਨ ਬਣਦਾ ਆ। ਬਾਕੀ ਬੱਚੇ ਮਾੜੇ ਨਹੀਂ ਹੁੰਦੇ, ਜਿਹੜੇ ਪਹਿਲਾਂ ਉੱਡੇ ਆ, ਦੂਜੇ ਉੱਡੇ ਆ ਤੇ ਤੀਸਰੇ ਵੀ ਉਸੇ ਤਰੀਕੇ ਨਾਲ ਹੀ ਉੱਡਣਗੇ, ਠੀਕ ਆ। ਸਿਰਫ ਪਲਣ ਦੇ ਵਿੱਚ ਥੋੜ੍ਹੀ ਜਿਹੀ ਕਮੀ ਪੇਸ਼ੀ ਆ ਜਾਂਦੀ ਆ ਭਰਾਵੋ, ਠੀਕ ਆ। ਤੇ ਆਹ ਵਾਲੀਆਂ ਗੱਲਾਂ ਬਾਤਾਂ ਆ ਕਿ ਇਹ ਵੀਡੀਓ ਹੁਣ ਦੇ ਟਾਈਮ 'ਚ ਬਣਾਉਣੀ ਜ਼ਰੂਰੀ ਸੀ, ਕਿਉਂਕਿ ਭਰਾਵਾਂ ਨੇ ਬੱਚੇ ਕੱਢੇ ਸੀਗੇ, ਕੰਮ ਤੇ ਲੱਗੇ, ਆਪਾਂ ਵੀ ਥੋੜ੍ਹੇ ਬਿਜੀ ਸੀਗੇ। ਫਿਰ ਵੀ ਮੈਂ ਸੋਚਿਆ ਕਿ ਚਲੋ ਹੁਣ ਜ਼ਰੂਰੀ ਇਹ ਵਾਲੀ ਵੀਡੀਓ ਘੱਟ ਸ਼ੌਂਕ ਦੇ ਵਿੱਚ ਬਣਾ ਕੇ ਪਾ ਦਿੰਨੇ ਆ, ਤੇ ਤਾਂ ਕਿ ਭਰਾਵਾਂ ਦੇ ਬੱਚੇ ਜਿਹੜੇ ਉਹ ਪਲ ਜਾਣਗੇ, ਠੀਕ ਹੈ ਜੀ। ਤੇ ਆਪਣੇ ਬੱਚਿਆਂ ਨੂੰ ਧੁੱਪ ਜ਼ਰੂਰ ਲਵਾਵੋ। ਤੁਹਾਡੇ ਬੱਚੇ ਤੁਹਾਨੂੰ ਦੋਵਾਂ ਚਾਰਾਂ ਦਿਨਾਂ ਵਿੱਚ ਹੀ ਦੱਸਣਗੇ ਕਿ ਹਾਂ ਵੀ ਬੱਚੇ ਤੁਹਾਡੇ ਵਧੀਆ ਪਲਣ ਲੱਗ ਪਏ ਆ, ਠੀਕ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਆ ਸਾਰੇ ਭਰਾਵਾਂ ਦਾ। ਸਤਿ ਸ਼੍ਰੀ ਅਕਾਲ ਜੀ।